ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ punjab ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ punjab ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ 33,500 ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਦੇਖੋ, ਜਿਹੜੀ 7 ਤੋਂ ਲੈ ਕੇ 17 ਤੱਕ ਦੀ ਵਜ਼ਾਰਤ ਸੀ, ਭਾਵੇਂ ਉਹਦੇ 'ਚ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਡਿਪਟੀ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਜਿੰਨੀ ਕੈਬਨਿਟ ਸੀ, ਉਹ ਸਾਰੇ ਵਾਕਈ ਦੋਸ਼ੀ ਸਨ। ਕਿਉਂਕਿ ਜੇ ਸੌਦੇ ਸਾਧ ਦੀ ਫਿਲਮ ਚੱਲੀ, ਉਹ ਵੀ punjab ਗੌਰਮੈਂਟ ਨੇ ਮਨਜ਼ੂਰੀ ਦਿੱਤੀ। ਜੇ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ, ਉਹ ਗਿਆਨੀ ਗੁਰਬਚਨ ਸਿੰਘ ਵੱਲੋਂ ਮਾਫੀ ਕਿਹਦੇ ਕਹਿਣ ਤੇ ਦਿੱਤੀ ਗਈ? ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕਹਿਣ ਤੇ। ਤੇ ਦੋਸ਼ੀ ਤੇ ਫਿਰ ਵਿੱਚ ਨਾਲ ਕੈਬਨਿਟ ਵੀ ਹੋਈ ਨਾ, ਜਿਨ੍ਹਾਂ ਨੇ ਉਸ ਫਿਲਮ ਨੂੰ ਮਨਜ਼ੂਰੀ ਦੇਣ ਦੇ ਵਿੱਚ ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ। ਤੇ ਨਾਲ ਗਿਆਨੀ ਗੁਰਬਚਨ ਸਿੰਘ ਵੱਡੇ ਦੋਸ਼ੀ ਉਹ ਨੇ ਜਿਨ੍ਹਾਂ ਨੇ ਇੱਕ ਪੋਲੀਟੀਕਲ ਪਾਰਟੀ ਦੇ ਪਿੱਛੇ ਲੱਗ ਕੇ, ਇੱਕ ਪੋਲੀਟੀਕਲ ਲੀਡਰਾਂ ਦੇ ਪਿੱਛੇ ਲੱਗ ਕੇ ਸੌਦਾ ਸਾਧ ਨੂੰ ਮਾਫੀ ਦਿੱਤੀ। ਉਹ ਸੌਦਾ ਸਾਧ ਜਿਹਨੇ ਸਾਡੀ ਪੰਜਾਬੀ ਬੋਲੀ ਦਾ ਘਾਣ ਕੀਤਾ, ਜਿਹਨੇ ਸਾਡੇ punjab ਦਾ ਪੰਜਾਬੀਅਤ ਦਾ ਘਾਣ ਕੀਤਾ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪੰਨੇ ਗਲੀਆਂ 'ਚ ਪਾਟੇ ਮਿਲਦੇ ਰਹੇ, ਬੇਅਦਬੀਆਂ ਕਰਾਈਆਂ ਸੌਦਾ ਸਾਧ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਰਗੀ ਪੋਸ਼ਾਕ ਪਾ ਕੇ ਸਵਾਂਗ ਰਚਿਆ, ਕਈ ਕੁਝ ਕੀਤਾ ਤੇ ਉਹ ਸੌਦਾ ਸਾਧ ਦੀਆਂ ਵੋਟਾਂ ਲੈਣ ਲਈ ਇਹਨਾਂ ਲੋਕਾਂ ਨੇ ਸਾਥ ਦਿੱਤਾ ਤੇ ਅੱਜ ਉਹ ਸਿੱਖਾਂ ਦੀ ਵੋਟ ਵੀ ਗਵਾ ਕੇ ਬਹਿ ਗਏ, ਅਕਾਲੀ ਦਲ ਵੀ ਗਵਾ ਕੇ ਬਹਿ ਗਏ ਆ। ਸਾਰੀ ਜ਼ਮੀਨੀ ਗਰਾਊਂਡ ਜਿਹੜੀ ਉਹ ਗਵਾਚ ਗਈ ਅਕਾਲੀ ਦਲ ਦੀ। ਭਾਵੇਂ ਸੁਧਾਰ ਲਹਿਰ ਵਾਲੇ ਅਕਾਲੀ ਨੇ, ਭਾਵੇਂ ਟਕਸਾਲੀ ਨੇ, ਇਹ ਸਾਰੇ ਵਿੱਚ ਦੋਸ਼ੀ ਨੇ, ਕਿਉਂਕਿ ਉਹ ਸਰਕਾਰ ਦੇ ਵਿੱਚ ਸਨ। ਜਾਂ ਤੇ ਉਦੋਂ ਸਰਕਾਰ ਛੱਡਦੇ ਜਾਂ ਇਹ ਉਦੋਂ ਅਸਤੀਫੇ ਦਿੰਦੇ, ਅੱਜ ਇਹ ਅਸਤੀਫੇ ਦਿੰਦੇ ਪਏ ਜਦੋਂ ਸਾਰਾ ਕੁਝ ਬਿਖਰ ਗਿਆ, ਜਦੋਂ ਸਾਰਾ ਕੁਝ ਖਤਮ ਹੋ ਗਿਆ। ਇਹਨਾਂ ਸਾਰਿਆਂ ਨੂੰ ਅਕਾਲ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦੇਣਾ ਚਾਹੀਦਾ।
ਸੁਧਾਰ ਲਹਿਰ ਜਿਹੜੇ ਨੇ ਕਲੱਬ ਬਣਾਈ ਹੋਈ ਵਰਕਰ ਹੈਗੇ ਆ ਲੋਕਾਂ ਨਾਲ ਇਹਨਾਂ ਨੂੰ
ਦੇਖੋ, ਸੁਧਾਰ ਲਹਿਰ ਜਿਹੜੀ ਆ ਉਹ ਤੇ ਬਣੀ ਆ ਜਦੋਂ 2017 'ਚ ਇਹਨਾਂ ਦੀ ਸਰਕਾਰ ਚਲ ਗਈ ਆ, 7 ਤੋਂ ਲੈ ਕੇ 17 ਤੱਕ ਤੇ ਇਹ ਬੰਦੇ ਮਲਾਈਦਾਰ ਅਹੁਦਿਆਂ ਤੇ ਬੈਠੇ ਰਹੇ ਆ, ਮਲਾਈਆਂ ਖਾਂਦੇ ਰਹੇ ਆ। ਤੇ ਅੱਜ ਇਹ ਬੰਦੇ ਕਹਿੰਦੇ ਆ ਵੀ ਇਹ ਜੀ ਅਕਾਲੀ ਦਲ ਤੋਂ ਗਲਤੀਆਂ ਹੋਈਆਂ ਜੇ ਸੁਖਬੀਰ ਬਾਦਲ ਤੋਂ ਹੋਈਆਂ। ਇਹ ਗਲਤੀਆਂ ਦੇ ਵਿੱਚ ਸੁਧਾਰ ਲਹਿਰ ਵਾਲੇ ਬਰਾਬਰ ਦੇ ਭਾਈਵਾਲ ਨੇ, ਇਹਨਾਂ ਨੂੰ ਵੀ ਤਨਖਾਹੀਆ ਕਰਾਰ ਦੇਣਾ ਚਾਹੀਦਾ।
ਭੁੱਲਰ ਸਾਹਿਬ, ਕਿਵੇਂ ਦੇਖਦੇ ਹੋ, ਜਥੇਦਾਰ ਅਕਾਲ ਤਖਤ ਸਾਹਿਬ ਨੇ ਹੁਕਮ ਕਰਿਆ ਵੀ ਵਲਟੋਹੇ ਨੂੰ ਜੋ ਵੀ ਕੰਮ ਕਰਕੇ 10 ਸਾਲ ਵਾਸਤੇ ਕੱਢੋ, ਪਰ ਉਹ ਕੱਢਿਆ ਨਹੀਂ ਗਿਆ, ਉਹਨੇ ਆਪ ਅਸਤੀਫਾ ਦਿੱਤਾ। ਅਕਾਲ ਤਖਤ ਸਾਹਿਬ ਦਾ ਹੁਕਮ ਲੱਗਿਆ ਨਹੀਂ।
ਦੇਖੋ, ਭਾਵੇਂ ਵਿਰਸਾ ਸਿੰਘ ਵਲਟੋਹਾ ਤੇ ਭਾਵੇਂ ਜਿੰਨੇ ਵੀ ਅਕਾਲੀ ਦਲ ਦੇ ਵੇਲੇ ਮਿਨਿਸਟਰ ਰਹੇ ਆ, ਐਮਐਲਏ ਰਹੇ ਆ, ਉਹ ਸਾਰੇ ਦੋਸ਼ੀ ਬਣਦੇ ਆ, ਕਿਉਂਕਿ ਉਦੋਂ ਆਵਾਜ਼ਾਂ ਉਠਾਉਂਦੇ ਇਹ ਬੰਦੇ, ਭਾਵੇਂ ਸਰਕਾਰ 'ਚ ਸਨ। ਜਦੋਂ ਗਲਤ ਹੋਵੇ ਉਦੋਂ ਬੰਦੇ ਨੂੰ ਆਵਾਜ਼ ਚੁੱਕਣੀ ਚਾਹੀਦੀ ਆ। ਜਿਹੜੀ ਕਿਸੇ ਨੇ ਆਵਾਜ਼ ਨਹੀਂ ਚੁੱਕੀ, ਇਹ ਸਾਰੇ ਵਿੱਚ ਰਲੇ ਸੀ, ਸਾਰੇ ਸੁਖਬੀਰ ਬਾਦਲ ਦੀ ਜੁੰਡਲੀ ਦੇ ਜੁੰਡੀ ਦੇ ਯਾਰ ਸਨ ਤੇ ਇਹਨਾਂ ਦੇ ਕਹਿਣ ਤੇ ਹੀ ਇਹ ਜੋ ਕੁਝ ਹੁੰਦਾ ਰਿਹਾ ਸਾਰਾ ਕੁਝ, ਕਿਉਂਕਿ ਇਹ ਸਰਸੇ ਸਾਹਿਬ ਦੀ ਵੋਟ ਬੈਂਕ ਜਿਹੜੀ ਆ ਉਹ ਸ਼ੇਅਰ ਕਰਨਾ ਚਾਹੁੰਦੇ ਸੀ, ਇਹ ਅਕਾਲੀ ਦਲ 'ਚ ਲੈਣਾ ਚਾਹੁੰਦੇ ਸੀ। ਤੇ ਸਰਸੇ ਵਾਲੇ ਸਾਹਿਬ ਦੀ ਵੋਟ ਤੇ ਇਹਨਾਂ ਨੂੰ ਕੀ ਮਿਲਣੀ? ਇਹ ਸਿੱਖਾਂ ਦੀ ਵੋਟ ਵੀ ਗਵਾ ਕੇ ਪਏ।
ਤੁਹਾਨੂੰ ਲੱਗਦਾ ਕਿ ਉੱਥੇ ਮਾਫੀ ਮੰਗਣ ਨਾਲ ਪੰਜਾਬ ਦੇ ਲੋਕ ਨੂੰ ਮਾਫ ਕਰ?
ਦੇਖੋ, ਜਿੱਥੇ ਮਰਜ਼ੀ ਅਕਾਲੀ ਦਲ ਦੇ ਲੀਡਰ ਜਾਂ ਸੁਧਾਰ ਲਹਿਰ ਦੇ ਲੀਡਰ ਜਾਂ ਪੰਜਾਬ ਕੈਬਨਿਟ ਦੇ 7 ਤੋਂ ਲੈ ਕੇ 17 ਤੱਕ ਦੇ ਵਜ਼ੀਰ ਜਿੱਥੇ ਮਰਜ਼ੀ ਮਾਫੀ ਮੰਗ ਲੈਣ, ਨਾ ਪੰਜਾਬ ਦੇ ਲੋਕ ਮਾਫ ਕਰਨਗੇ, ਨਾ ਅਕਾਲ ਪੁਰਖ ਵਾਹਿਗੁਰੂ ਨੇ ਇਹਨਾਂ ਨੂੰ ਮਾਫ ਕਰਨਾ। ਪਰਮਾਤਮਾ ਇਹਨਾਂ ਲੋਕਾਂ ਨੂੰ ਕਦੀ ਨਹੀਂ ਬਖਸ਼ੂਗਾ। ਇਹਨਾਂ ਨੂੰ ਅਕਾਲ ਪੁਰਖ ਦੀ ਕਚਹਿਰੀ ਦੇ ਵਿੱਚ ਵੀ ਇਹ ਸਜ਼ਾ ਭੁਗਤਣੀਆਂ ਪੈਣੀਆਂ ਜੋ ਕੁਝ ਇਹਨਾਂ ਨੇ ਰਾਜ ਦੇ ਵਿੱਚ ਹੁੰਦਿਆ।
ਮੈਂ ਨੌਕਰੀ ਤੋਂ ਵਾਸਤੇ ਤਾਂ ਹੀ
ਦੇਖੋ, ਜਿਮਨੀ ਚੋਣਾਂ 'ਚ ਇਹਨਾਂ ਨੂੰ ਪਤਾ ਸੀ ਵੀ ਇਹਨਾਂ ਦੀ ਜ਼ਮਾਨਤ ਜ਼ਬਤ ਹੋ ਜਾਣੀ ਆ, ਉਹਦੇ ਤੋਂ ਡਰਦੇ ਇਹਨਾਂ ਨੇ ਆਪਦੇ ਉਮੀਦਵਾਰ ਨਹੀਂ ਉਤਾਰੇ। ਤੇ ਬਾਕੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿਹੜੀ ਪਾਰਟੀ ਚੰਗੀ ਆ, ਕਿਹੜੀ ਪਾਰਟੀ ਮਾੜੀ ਆ। ਲੋਕਾਂ ਨੂੰ ਇਹ ਵੀ ਪਤਾ ਆ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਆਮ ਲੋਕਾਂ ਦੀ ਪਾਰਟੀ ਆ, ਕੰਮ ਕਰ ਰਹੀ ਆ। ਲੋਕਾਂ ਨੇ ਫਤਵਾ ਦਿੱਤਾ। 4 ਤੋਂ ਜੇ ਇੱਕ ਕਹੀਏ ਨਾ, ਉਹ ਇੱਕ ਸੀਟ ਵੀ ਹਰੀ ਨਹੀਂ, ਉਹ ਵੀ ਜਿੱਤੀ ਆ, ਚਾਰੇ ਦੀਆਂ ਚਾਰੇ ਜਿੱਤੀਆਂ। ਸਾਡੀ ਪਾਰਟੀ ਦਾ ਹੀ ਇੱਕ ਸਾਥੀ ਜਿਹੜਾ ਉਹ ਪਾਸੇ ਖੜਾ ਹੋ ਗਿਆ ਤੇ ਸਾਡੀ ਪਾਰਟੀ ਦੀ ਵੋਟ ਡਿਵਾਈਡ ਹੋ ਗਈ ਆ। ਵੈਸੇ ਅਸੀਂ ਚਾਰੇ ਸੀਟਾਂ ਜਿੱਤੇ।
ਪੰਜਾਬ 'ਚ ਬੀਜੇਪੀ ਦਾ ਕਿੰਨਾ ਕੁ
ਦੇਖੋ, ਬੀਜੇਪੀ ਦਾ ਤਾਂ ਪਤਾ ਲੱਗ ਗਿਆ, ਉਹਨਾਂ ਦੀਆਂ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ ਤਿੰਨਾਂ ਸੀਟਾਂ ਤੋਂ, ਤੇ ਆਉਣ ਵਾਲੇ ਸਮੇਂ 'ਚ ਵੀ ਬੀਜੇਪੀ ਦਾ ਕੋਈ ਸਿਰ ਪੈਰ ਨਹੀਂ ਹੈਗਾ। ਬੀਜੇਪੀ ਪੰਜਾਬ 'ਚ ਅਜੇ ਘੱਟ ਤੋਂ ਘੱਟ 100 ਸਾਲ ਨਹੀਂ ਪੈਰ ਲਾ ਸਕਦੀ, ਨਾ ਬੀਜੇਪੀ ਨੂੰ ਕੋਈ ਲਾਈਕ ਹੀ ਕਰਦਾ। ਬੀਜੇਪੀ ਪੰਜਾਬ ਦੀ, ਪੰਜਾਬੀਆਂ ਦੀ, ਸਿੱਖਾਂ ਦੀ, ਸਾਰਿਆਂ ਦੀ ਦੁਸ਼ਮਣ ਜਮਾਤ।
ਰਵਨੀਤ ਬਿੱਟੂ ਬੜਾ ਦਾਅਵਾ ਕਰਦੇ ਨੇ ਕਿ ਬੀਜੇਪੀ ਦਾ ਆਊਗੀ ਇੱਕ ਨਾ ਇੱਕ ਦਿਨ ਸਮਾਂ।
ਦੇਖੋ, ਜਿਹੜਾ ਕਿਸੇ ਪਾਰਟੀ ਦੇ ਵਿੱਚ ਹੋਵੇ ਨਾ, ਕਿਸੇ ਮਲਾਈਦਾਰ ਅਹੁਦੇ ਤੇ ਬੈਠਾ ਹੋਵੇ, ਉਹਨੇ ਤੇ ਦਾਅਵੇ ਕਰਨੇ ਹੀ ਆ, ਉਹਨੇ ਤੇ ਕਹਿਣਾ ਹੀ ਆ ਵੀ ਸਾਡੀ ਪਾਰਟੀ ਸਭ ਤੋਂ ਚੰਗੀ ਆ। ਪਰ ਇਹ ਲੋਕਾਂ ਨੇ ਦੱਸਣਾ ਕਿਹੜੀ ਪਾਰਟੀ ਚੰਗੀ ਆ। ਲੋਕਾਂ ਦੱਸਤਾ ਇਹਨਾਂ ਦੀਆਂ ਜ਼ਮਾਨਤਾਂ
ਮਰਿਆਦਾ ਅਨੁਸਾਰ ਅਕਾਲ ਤਖਤ ਸਾਹਿਬ ਤੋਂ ਗਲਤੀ ਦੀ ਮਾਫੀ ਹੁੰਦੀ ਹੈ, ਪਰ ਤੁਸੀਂ ਕੀ ਸਮਝਦੇ ਹੋ ਜਿਹੜੀਆਂ ਬਾਦਲ ਉਹਨਾਂ ਨੇ, ਅਕਾਲੀ ਦਲ ਨੇ ਕੀਤੀਆਂ ਨੇ, ਗਲਤੀਆਂ ਨੇ ਕਿ ਗੁਨਾਹ?
ਵੇਖੋ, ਇਹ ਗਲਤੀ ਨਹੀਂ, ਇਹ ਗੁਨਾਹ ਤੇ ਜਾਣ ਬੁੱਝ ਕੇ ਕੀਤਾ ਗਿਆ ਗੁਨਾਹ। ਤੇ ਇਸ ਗੁਨਾਹ ਦੀ ਸਜ਼ਾ ਇਹਨਾਂ ਨੂੰ ਇੱਥੇ ਲੋਕਾਂ ਨੇ ਵੀ ਦੇਣੀ ਆ, ਪੰਜਾਬ ਦੇ ਲੋਕਾਂ ਨੇ, ਤੇ ਮੁੜ ਕੇ ਵਾਹਿਗੁਰੂ ਦੀ ਕਚਹਿਰੀ 'ਚ ਵੀ ਇਹਨਾਂ ਨੂੰ ਗੁਨਾਹ ਦੀ ਸਜ਼ਾ ਮਿਲੇਗੀ।